ਕਿਤਾਬ ਚਾਲੀ ਦਿਨ ਤੁਹਾਡੇ ਰੂਬਰੂ ਹੈ ਜੀ, ਦਿਨ ਤੀਹਵਾਂ। ਪੀੜ ਸਮਝ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ ਤੇ ਵਿਸਮਾਦ ਸੋਚ ਨੂੰ ਖੰਭ ਲਾ ਕੇ ਉਡਾਰੂ ਬਣਾ ਦਿੰਦਾ ਹੈ। ਸੋਹਣੇ ਫੁੱਲ ਕਦੇ ਮਿੱਠੇ ਫਲ ਨਹੀਂ ਬਣਿਆ ਕਰਦੇ। ਕੇਸਰ ਤੇ ਫ਼ਕੀਰ ਤੁਰਦੇ-ਤੁਰਦੇ ਆਪਣੇ ਤੋਂ ਅੱਗੇ ਜਾ ਰਹੇ ਇੱਕ ਮੋਟੇ ਸੇਠ ਨਾਲ ਜਾ ਰਲੇ। ਸੇਠ ਜੀ ਨੰਗੇ ਪੈਰੀਂ ਹੌਲੀ-ਹੌਲੀ ਤੁਰ ਰਹੇ ਸਨ। ਦੋ ਨੌਕਰ ਤੇ ਇੱਕ ਬੋਤਾ ਨਾਲ ਚੱਲ ਰਿਹਾ ਸੀ। ਪੁੱਛਣ 'ਤੇ ਪਤਾ ਲੱਗਿਆ ਕਿ ਸੇਠ ਨੇ ਆਪਣੇ ਦੁੱਖ ਨਿਵਾਰਨ ਲਈ ਕਿਸੇ ਪੀਰ ਦੀ ਦਰਗਾਹ 'ਤੇ ਸੁੱਖ ਸੁੱਖੀ ਹੋਈ ਹੈ। ਇੱਕ ਸਾਲ ਹਰ ਮਹੀਨੇ ਨੰਗੇ ਪੈਰੀਂ ਮੱਥਾ ਟੇਕਣ ਜਾਂਦੇ ਹਨ। ਉਹਨਾਂ ਤੋਂ ਅੱਗੇ ਨਿਕਲ ਕੇ ਕੇਸਰ ਨੇ ਫ਼ਕੀਰ ਨਾਲ ਮਨ ਦੀ ਗੱਲ ਸਾਂਝੀ ਕੀਤੀ, "ਕਈ ਲੋਕ ਇੰਨੀਆਂ ਸੁੱਖ-ਸਹੂਲਤਾਂ ਹੁੰਦੇ ਹੋਏ ਵੀ ਦੁਖੀ ਰਹਿੰਦੇ ਹਨ ਤੇ ਕਈ ਟੱਪਰੀ-ਬਾਸ ਵੀ ਬੜੇ ਖੁਸ਼ ਵੇਖੇ ਨੇ।" ਫ਼ਕੀਰ ਨੇ ਹਾਂ ਵਿੱਚ ਸਿਰ ਹਿਲਾਉਂਦਿਆਂ ਕਿਹਾ, "ਪੈਸਾ ਜ਼ਿੰਦਗੀ ਜਿਊਣ ਦੀ ਸਹੂਲਤ ਹੈ, ਇਹ ਸਦੀਵੀਂ ਖੁਸ਼ੀ ਨਹੀਂ ਦੇ ਸਕਦਾ। ਖੁਸ਼ੀ ਤਾਂ ਮਨ ਦੇ ਸਕੂਨ ਵਿੱਚ ਹੈ ਤੇ ਸਕੂਨ ਹੈ ਸਬਰ, ਸੰਤੋਖ ਤੇ ਰੱਬ ਦੀ ਰਜ਼ਾ ਵਿੱਚ।" ਤੇ ਫ਼ਕੀਰ ਨੇ ਇੱਕ ਕਥਾ ਸੁਣਾਉਣੀ ਸ਼ੁਰੂ ਕੀਤੀ। ਇੱਕ ਚੱਕਰਵਰਤੀ ਰਾਜੇ ਦਾ ਇੱਕੋ-ਇੱਕ ਪੁੱਤਰ ਸੀ ਜੋ ਹਮੇਸ਼ਾ ਉਦਾਸ ਰਹਿੰਦਾ ਸੀ। ਬਹੁਤ ਸਾਰੇ ਸਿਆਣਿਆਂ ਨਾਲ ਗੱਲ ਕੀਤੀ। ਕਿਸੇ ਨੇ ਰਾਣੀ ਨੂੰ ਦੱਸਿਆ ਕਿ ਜੇ ਰਾਜਕੁਮਾਰ ਨੂੰ ਕਿਸੇ ਉਸ ਵਿਅਕਤੀ ਦੀ ਕਮੀਜ਼ ਪਵਾਈ ਜਾਵੇ ਜੋ ਹਮੇਸ਼ਾ ਖੁਸ਼ ਰਹਿੰਦਾ ਹੋਵੇ ਤਾਂ ਰਾਜਕੁਮਾਰ ਖੁਸ਼ੀ ਨਾਲ ਭਰ ਜਾਵੇਗਾ। ਰਾਣੀ ਦੇ ਕਹਿਣ 'ਤੇ ਰਾਜਾ ਕਿਸੇ ਹਰ ਵੇਲੇ ਖੁਸ਼ ਰਹਿਣ ਵਾਲੇ ਆਦਮੀ ਦੀ ਭਾਲ ਵਿੱਚ ਨਿਕਲ ਤੁਰਿਆ। ਬਹੁਤ ਲੋਕਾਂ ਨੂੰ ਪੁੱਛਿਆ। ਕਿਸੇ ਨੇ ਇੱਕ ਅਮੀਰ ਵਪਾਰੀ ਬਾਰੇ ਦੱਸਿਆ ਤਾਂ ਰਾਜਾ ਉਸ ਨੂੰ ਮਿਲਣ ਗਿਆ। ਰਾਜੇ ਨੇ ਉਸ ਨੂੰ ਪੁੱਛਿਆ ਕਿ ਕੀ ਤੂੰ ਸਦਾ ਹੀ ਖੁਸ਼ ਰਹਿੰਦਾ ਹੈਂ? ਅਮੀਰ ਵਪਾਰੀ ਨੇ ਕਿਹਾ, "ਨਹੀਂ ਸ਼ਹਿਨਸ਼ਾਹ, ਰਾਤ ਨੂੰ ਇਸ ਫ਼ਿਕਰ ਨਾਲ ਨੀਂਦ ਨਹੀਂ ਆਉਂਦੀ ਕਿ ਕਿਤੇ ਮੇਰੀ ਧਨ-ਦੌਲਤ ਚੋਰੀ ਨਾ ਹੋ ਜਾਵੇ।" ਰਾਜੇ ਨੇ ਹੋਰ ਵੀ ਬਹੁਤ ਭਾਲ ਕੀਤੀ। ਜਦੋਂ ਕੋਈ ਵੀ ਅਜਿਹਾ ਵਿਅਕਤੀ ਨਾ ਲੱਭਾ ਤਾਂ ਰਾਜਾ ਨਿਰਾਸ਼ ਹੋ ਕੇ ਮਹਿਲਾਂ ਨੂੰ ਮੁੜ ਪਿਆ। ਰਸਤੇ ਵਿੱਚ ਇੱਕ ਫ਼ਕੀਰਨੁਮਾ ਆਦਮੀ ਦਿਸਿਆ ਜੋ ਇੱਕ ਪੁਰਾਣਾ ਕੰਬਲ ਓੜ੍ਹੀ ਬੈਠਾ ਸੀ। ਬਹੁਤ ਖੁਸ਼ ਲੱਗ ਰਿਹਾ ਸੀ। ਰਾਜੇ ਨੇ ਉਸ ਨੂੰ ਪੁੱਛਿਆ ਕਿ ਕੀ ਤੂੰ ਹਮੇਸ਼ਾ ਖੁਸ਼ ਰਹਿੰਦਾ ਹੈਂ? "ਹਾਂ, ਦੁਖੀ ਰਹਿਣ ਦਾ ਕਾਰਨ ਵੀ ਤਾਂ ਕੋਈ ਨਹੀਂ ਹੈ," ਗਰੀਬ ਆਦਮੀ ਨੇ ਹੱਸਦਿਆਂ ਜਵਾਬ ਦਿੱਤਾ। ਰਾਜਾ ਸੁਣ ਕੇ ਬਹੁਤ ਖੁਸ਼ ਹੋਇਆ। "ਮੈਨੂੰ ਤੇਰੀ ਕਮੀਜ਼ ਚਾਹੀਦੀ ਹੈ, ਤੈਨੂੰ ਮੂੰਹ ਮੰਗੀ ਕੀਮਤ ਦਿੱਤੀ ਜਾਵੇਗੀ," ਰਾਜੇ ਨੇ ਕਿਹਾ। "ਕਿਹੜੀ ਕਮੀਜ਼?" ਗਰੀਬ ਆਦਮੀ ਨੇ ਕਿਹਾ ਤੇ ਹੱਸਦਿਆਂ ਕੰਬਲ ਲਾਹ ਦਿੱਤਾ। ਉਹ ਧੜ ਤੋਂ ਨੰਗਾ ਸੀ। ਸਕੂਨ ਤੇ ਖੁਸ਼ੀ ਬਾਰੇ ਕੀਤੀਆਂ ਫ਼ਕੀਰ ਦੀਆਂ ਗੱਲਾਂ ਸੁਣ ਕੇ ਕੇਸਰ ਜੀਤੀ ਬਾਰੇ ਸੋਚਣ ਲੱਗਿਆ, ਜਿਸ ਦੀ ਇੱਕ ਝਲਕ ਹੀ ਕੇਸਰ ਨੂੰ ਸਾਰਾ ਦਿਨ ਖੁਸ਼ ਰੱਖਣ ਲਈ ਕਾਫ਼ੀ ਸੀ। ਜੀਤੀ ਦੀ ਯਾਦ ਜਿਵੇਂ ਕੇਸਰ ਦੇ ਨਾਲ ਹੀ ਸੌਂਦੀ ਸੀ। ਉੱਠਦਿਆਂ ਹੀ ਕੇਸਰ ਦੇ ਸਾਹਮਣੇ ਜੀਤੀ ਦਾ ਚਿਹਰਾ ਆ ਜਾਂਦਾ ਤੇ ਫਿਰ ਸਾਰਾ ਦਿਨ ਉਸ ਦੇ ਨਾਲ-ਨਾਲ ਰਹਿੰਦਾ। ਕੇਸਰ ਨੂੰ ਯਾਦ ਆਇਆ।
ਕਿ ਉਹ ਹਰ ਰੋਜ਼ ਹਵੇਲੀ ਨੂੰ ਜਾਣ ਤੋਂ ਪਹਿਲਾਂ ਬੈਠਕ ਵਾਲੇ ਸ਼ੀਸ਼ੇ 'ਚ ਆਪਣਾ ਚਿਹਰਾ ਵੇਖ ਕੇ ਆਪਣਾ ਡੱਬੀਆਂ ਵਾਲਾ ਪਰਨਾ ਦੁਬਾਰਾ ਬੰਨ੍ਹ ਕੇ ਹੀ ਘਰੋਂ ਨਿਕਲਦਾ ਹੁੰਦਾ ਸੀ। "ਤੂੰ ਕਿਹੜੇ ਮੇਲੇ ਨੂੰ ਚੱਲਿਐਂ ਅੱਜ?" ਬੇਬੇ ਹੱਸ ਕੇ ਕਹਿੰਦੀ। ਪਰ ਹਮੇਸ਼ਾ ਕੇਸਰ ਬੇਬੇ ਤੋਂ ਅੱਖ ਬਚਾ ਕੇ ਬਾਹਰ ਨਿਕਲਣ ਦੀ ਕਾਹਲ ਵਿੱਚ ਹੁੰਦਾ। "ਦੁੱਧ ਪੀਣਾ ਨਾ ਭੁੱਲ ਜਾਈਂ ਪੁੱਤ, ਕੋਸਾ ਕਰਕੇ ਰੱਖਿਐ ਤੇਰੇ ਲਈ ਚੌਂਕੇ 'ਚ। ਸਾਰਾ ਦਿਨ ਕੰਮ ਕਰਨੈਂ ਤੂੰ।" ਬੇਬੇ ਦੀ ਆਵਾਜ਼ ਵਿੱਚ ਤਰਲਾ ਹੁੰਦਾ ਸੀ। ਕੇਸਰ ਜੀਤੀ ਨੂੰ ਵੇਖਣ ਦੀ ਕਾਹਲੀ 'ਚ ਸਾਰਾ ਕੁਝ ਭੁੱਲ ਜਾਂਦਾ, ਦੁੱਧ ਪੀਣਾ ਵੀ। ਬੇਬੇ ਪਿੱਛੋਂ ਆਵਾਜ਼ਾਂ ਮਾਰਦੀ ਰਹਿ ਜਾਂਦੀ। ਜੀਤੀ ਬਾਰੇ ਸੋਚਦਿਆਂ ਕੇਸਰ ਨੂੰ ਬੇਰਾਂ ਵਾਲੀ ਗੱਲ ਯਾਦ ਆ ਗਈ। ਇੱਕ ਵਾਰ ਕੇਸਰ ਨੇ ਰੱਕੜ ਵਾਲੇ ਮਲ੍ਹਿਆਂ ਤੋਂ ਜੀਤੀ ਲਈ ਮਿੱਠੇ-ਮਿੱਠੇ ਬੇਰ ਤੋੜ ਕੇ ਲਿਆਂਦੇ। ਹਵੇਲੀ ਵੱਲ ਜਾਂਦਿਆਂ ਸਾਰਿਆਂ ਤੋਂ ਅੱਖ ਬਚਾ ਕੇ ਜੀਤੀ ਜੋ ਛੱਤ 'ਤੇ ਖੜ੍ਹੀ ਸੀ, ਉਸ ਨੂੰ ਇਸ਼ਾਰਾ ਕਰਕੇ ਕੇਸਰ ਨੇ ਬੇਰ ਜੀਤੀ ਦੇ ਦਰਵਾਜ਼ੇ ਉੱਤੋਂ ਦੀ ਅੰਦਰ ਸੁੱਟ ਦਿੱਤੇ। ਕਈ ਦਿਨਾਂ ਬਾਅਦ ਜਦੋਂ ਗੱਲ ਕਰਨ ਦਾ ਮੌਕਾ ਮਿਲਿਆ ਤਾਂ ਉਸ ਨੂੰ ਕੇਸਰ ਨੇ ਪੁੱਛਿਆ, "ਬੇਰ ਕਿਵੇਂ ਲੱਗੇ, ਮਿੱਠੇ ਸੀ?" "ਲੈ ਕਿੱਥੇ," ਜੀਤੀ ਤਾਂ ਉਦਾਸ ਹੋ ਕੇ ਕਿਹਾ, "ਉਹ ਤਾਂ ਮੇਰੇ ਪੱਲੇ ਆਉਣ ਤੋਂ ਪਹਿਲਾਂ ਹੀ ਸਾਡੀ ਬੱਕਰੀ ਨੇ ਖਾ ਲਏ ਸੀ।" ਕੇਸਰ ਨੂੰ ਜੀਤੀ ਦੇ ਭੋਲੇ ਚਿਹਰੇ ਵੱਲ ਵੇਖ ਕੇ ਉਸ ਦਿਨ ਹਾਸਾ ਆ ਗਿਆ ਸੀ। ਤੇ ਅੱਜ ਉਹੀ ਗੱਲ ਯਾਦ ਕਰਕੇ ਕੇਸਰ ਦਾ ਦਿਲ ਜਿਵੇਂ ਧੜਕਣਾ ਹੀ ਭੁੱਲ ਗਿਆ। ਉਹ ਕਿੰਨੀ ਹੀ ਦੇਰ ਖੁਸ਼ੀ ਤੇ ਗ਼ਮੀ ਦੇ ਰਹੱਸ ਵਿੱਚ ਗੁਆਚਿਆ ਰਿਹਾ। ਕੇਸਰ ਦੀਆਂ ਅੱਧ-ਖੁੱਲ੍ਹੀਆਂ ਅੱਖਾਂ ਅੰਬਰ ਨੂੰ ਨਿਹਾਰਨ ਲੱਗੀਆਂ। ਉਸ ਨੂੰ ਯਾਦ ਆਇਆ ਕਿ ਇੱਕ ਦਿਨ ਜੀਤੀ ਨੇ ਪੁੱਛਿਆ ਸੀ, "ਜੇ ਕਦੇ ਅਸੀਂ ਵਿਛੜ ਗਏ ਤਾਂ ਦਿਨ ਕਿਵੇਂ ਲੰਘਿਆ ਕਰਨਗੇ?" "ਮੈਂ ਤਾਂ ਰਾਂਝੇ ਵਾਂਗ ਤੇਰੀਆਂ ਮੱਝਾਂ ਚਾਰਨ ਆ ਜਾਣੈ।" ਕੇਸਰ ਨੇ ਉਸ ਨੂੰ ਹਸਾਉਣ ਦੀ ਕੋਸ਼ਿਸ਼ ਕੀਤੀ। "ਤੇਰੀਆਂ ਯਾਦਾਂ ਦੇ ਲਾਂਘੇ 'ਚ ਦਿਨ ਵੀ ਆਪੇ ਲੰਘ ਜਾਣਗੇ।" "ਇੱਕ ਕੰਮ ਕਰੇਂਗਾ?" ਜੀਤੀ ਨੇ ਕੇਸਰ ਵੱਲ ਵੇਖਦਿਆਂ ਪੁੱਛਿਆ। "ਕੀ?" "ਜੇ ਕਦੇ ਵਿਛੜੇ ਤਾਂ ਆਪਾਂ ਧਰੂੰ-ਧਾਰਾ ਵੇਖਿਆ ਕਰਾਂਗੇ। ਸ਼ਾਇਦ ਆਪਾਂ ਵੀ ਧਰੂੰ ਵਾਂਗ ਅਮਰ ਹੋਣ ਦਾ ਵਰ ਲੈ ਲਈਏ।" ਕਹਿੰਦਿਆਂ ਜੀਤੀ ਦਾ ਹੱਥ ਕੇਸਰ ਦੇ ਹੱਥ ਵੱਲ ਸਰਕ ਗਿਆ। ਦੂਰ ਕਿਤੇ ਕੋਈ ਕੁੱਤਾ ਭੌਂਕਿਆ ਤੇ ਆਵਾਜ਼ ਸੁਣ ਕੇ ਵਿਸ਼ਾ ਵੀ ਉੱਠ ਕੇ ਖੜ੍ਹਾ ਹੋਇਆ। ਕੇਸਰ ਧਰਬਕ ਕੇ ਆਪਣੀਆਂ ਸੋਚਾਂ 'ਚੋਂ ਬਾਹਰ ਆਇਆ। ਉਸ ਦਾ ਧਿਆਨ ਫ਼ਕੀਰ ਵੱਲ ਗਿਆ। ਫ਼ਕੀਰ ਚਿੱਟੇ ਧਾਗਿਆਂ ਵਾਲੀ ਮਾਲਾ ਹੱਥ ਵਿੱਚ ਫੜ ਕੇ ਸ਼ਾਂਤ-ਚਿੱਤ ਸੁਰਤ ਟਿਕਾਈ ਬੈਠਾ ਸੀ। ਖੁਸ਼ੀ ਗ਼ਮੀ ਦੀ ਹਰ ਸੀਮਾ ਤੋਂ ਪਾਰ। ਇਸੇ ਤਰ੍ਹਾਂ ਅੱਜ ਕੇਸਰ ਤੇ ਫ਼ਕੀਰ ਨੂੰ ਇਕੱਤੀ ਦਿਨ ਹੋ ਚੱਲੇ ਸਨ। ਸੱਚ ਦੇ ਰਾਹ 'ਤੇ ਨਹੀਂ, ਸੱਚ ਦੇ ਨਾਲ ਤੁਰਿਆ ਜਾਂਦਾ ਹੈ। ਸੱਚ ਨੂੰ ਲੱਭਿਆ ਨਹੀਂ ਜਾਂਦਾ, ਸੱਚ ਨੂੰ ਵੇਖਿਆ ਜਾਂਦਾ ਹੈ। ਤੇ ਕੋਈ ਵੀ ਸੱਚ ਅੰਤਿਮ ਸੱਚ ਨਹੀਂ ਹੁੰਦਾ। ਗਰਮੀ ਵਧ ਰਹੀ ਸੀ। ਰੇਤਲੇ ਰਾਹ ਤਪ ਗਏ ਸਨ। ਕੇਸਰ ਨੇ ਝੋਲੇ 'ਚੋਂ ਕੱਢ ਕੇ ਜੁੱਤੀ ਪਾ ਲਈ। ਪਿੱਛੋਂ ਇੱਕ ਗੱਡੇ ਵਾਲੇ ਨੇ ਆ ਕੇ ਫ਼ਕੀਰ ਨੂੰ ਨਮਸਕਾਰ ਕਰਕੇ ਆਪਣੇ ਗੱਡੇ 'ਤੇ ਬੈਠਣ ਦੀ ਪ੍ਰਾਰਥਨਾ ਕੀਤੀ। ਉਹ ਦੋਵੇਂ ਗੱਡੇ 'ਤੇ ਪਰਨਾ ਵਿਛਾ ਕੇ ਚਾਲਕ ਦੇ ਪਿੱਛੇ ਬੈਠ ਗਏ। ਪੁਰਾਣੇ ਗੱਡੇ ਦੇ ਪਹੀਆਂ ਦੀ ਆਵਾਜ਼ ਵਿੱਚ ਇੱਕ ਲੈਅਮਈ ਸੰਗੀਤ ਸੀ। "ਬਹੁਤ ਸੋਹਣੀ ਹੈ ਤੇਰੀ ਬਲਦਾਂ ਦੀ ਜੋੜੀ," ਫ਼ਕੀਰ ਨੇ ਗੱਡੇ ਵੱਲ ਦੇਖਦੇ ਕਿਹਾ।
"ਹਾਂ, ਲਾਖਾ ਤੇ ਗੋਰਾ, ਇਹ ਦੋਵੇਂ ਘਰ ਹੀ ਪਾਲੇ ਹੋਏ ਹਨ। ਜੇ ਮੇਰੇ ਕੋਲ ਇੱਕ ਬਲਦ ਹੋਰ ਹੋਵੇ ਤਾਂ ਕੰਮ ਥੋੜ੍ਹਾ ਸੌਖਾ ਹੋ ਜਾਵੇ।" ਚਾਲਕ ਨੇ ਲਾਖੇ ਬਲਦ ਦੀ ਢੁੱਠ 'ਤੇ ਹੱਥ ਫੇਰਦਿਆਂ ਕਿਹਾ। ਫ਼ਕੀਰ ਨੇ ਹੱਸਦਿਆਂ ਕਿਹਾ, "ਜਦੋਂ ਤੈਨੂੰ ਤੀਜਾ ਬਲਦ ਮਿਲ ਗਿਆ ਤਾਂ ਫਿਰ ਤੂੰ ਚੌਥਾ ਮੰਗੇਂਗਾ।" ਤਿੰਨੋਂ ਹੱਸਣ ਲੱਗ ਪਏ। ਫ਼ਕੀਰ ਨੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਇੱਕ ਤੁਰੇ ਜਾਂਦੇ ਸਾਧੂ ਨੇ ਰਾਹ 'ਚ ਬੈਠੇ ਇੱਕ ਉਦਾਸ ਨੌਜਵਾਨ ਨੂੰ ਉਦਾਸੀ ਦਾ ਕਾਰਨ ਪੁੱਛਿਆ ਤਾਂ ਉਸ ਨੇ ਦੱਸਿਆ, "ਤਿੰਨ ਹਫ਼ਤੇ ਪਹਿਲਾਂ ਮੇਰਾ ਦਾਦਾ ਮਰ ਗਿਆ ਸੀ। ਉਹ ਮੇਰੇ ਲਈ ਪੰਜ ਕਿੱਲੇ ਜ਼ਮੀਨ ਛੱਡ ਗਿਆ।" "ਅੱਛਾ, ਦਾਦੇ ਦੇ ਤੁਰ ਜਾਣ ਕਰਕੇ ਉਦਾਸ ਐਂ?" ਸਾਧੂ ਨੇ ਪੁੱਛਿਆ। "ਨਹੀਂ, ਉਸ ਨੇ ਤਾਂ ਉਮਰ ਦੇ ਹਿਸਾਬ ਨਾਲ ਇੱਕ ਦਿਨ ਜਾਣਾ ਹੀ ਸੀ। ਪਰ ਮੇਰਾ ਹਿੱਸਾ ਦਸ ਕਿੱਲੇ ਬਣਦਾ ਸੀ। ਚਲੋ ਖ਼ੈਰ, ਉਸ ਤੋਂ ਅਗਲੇ ਹਫ਼ਤੇ ਮੇਰਾ ਨਾਨਾ ਮਰ ਗਿਆ। ਉਹ ਮੈਨੂੰ ਆਪਣੀ ਘੋੜੀ ਦੇ ਗਿਆ। ਫਿਰ ਪਿਛਲੇ ਹਫ਼ਤੇ ਮੇਰੀ ਨਾਨੀ ਮਰ ਗਈ। ਉਹ ਮੇਰੇ ਲਈ ਪੰਜ ਹਜ਼ਾਰ ਰੁਪਏ ਛੱਡ ਗਈ।" ਨੌਜਵਾਨ ਨੇ ਨੀਵੀਂ ਪਾਈ ਉਦਾਸ ਲਹਿਜੇ 'ਚ ਕਿਹਾ। "ਹਾਂ ਭਾਈ, ਇੰਨੀਆਂ ਮੌਤਾਂ ਪਰਿਵਾਰ 'ਚ ਉੱਪਰੋ-ਥਲੀ, ਬੰਦਾ ਉਦਾਸ ਤਾਂ ਹੋ ਹੀ ਜਾਂਦਾ।" ਸਾਧੂ ਨੇ ਸੋਚਦਿਆਂ ਕਿਹਾ। "ਗੱਲ ਇਹ ਨਹੀਂ ਹੈ।" ਨੌਜਵਾਨ ਨੇ ਕਿਹਾ। "ਤਾਂ ਫਿਰ ਕੀ ਗੱਲ ਹੈ?" ਸਾਧੂ ਨੇ ਪੁੱਛਿਆ। "ਇਸ ਹਫ਼ਤੇ ਕੋਈ ਵੀ ਨਹੀਂ ਮਰਿਆ।" ਨੌਜਵਾਨ ਨੇ ਨੀਵੀਂ ਪਾਈ ਜਵਾਬ ਦਿੱਤਾ। ਕਹਾਣੀ ਖ਼ਤਮ ਹੋਈ ਤਾਂ ਤਿੰਨੋਂ ਹੱਸ ਪਏ। ਫ਼ਕੀਰ ਨੇ ਸਾਰੀ ਗੱਲ ਦੱਸੀ ਤੇ ਅੱਗੇ ਗੱਲ ਜਾਰੀ ਰੱਖਦਿਆਂ ਗੱਲ ਦਾ ਇਹ ਮਜ਼ਾਕੀਆ ਹੈ, ਪਰ ਇਸ ਦਾ ਅਰਥ ਬੜਾ ਡੂੰਘਾ ਤੇ ਸੱਚਾ ਹੈ। ਇੱਛਾ ਇੱਕ ਪੂਰੀ ਕਰੋ ਤਾਂ ਦੂਜੀ ਤਿਆਰ ਹੋ ਜਾਂਦੀ ਹੈ। ਜਿਵੇਂ ਕਹਿੰਦੇ ਐ ਨਾ, ਮਾਂ ਮਰੀ ਤਾਂ ਧੀ ਜੰਮੀ, ਟੱਬਰ ਓਡੇ ਦਾ ਓਡਾ। ਰੱਬ ਨੂੰ ਬਹੁਤ ਸਾਰੀਆਂ ਨਿਆਮਤਾਂ ਦੇ ਕੇ ਦੁਨੀਆ 'ਚ ਭੇਜਦਾ ਹੈ ਬੰਦੇ ਨੂੰ, ਪਰ ਅਸੀਂ ਧਿਆਨ ਸਿਰਫ਼ ਉਸ ਚੀਜ਼ ਵੱਲ ਦਿੰਦੇ ਹਾਂ ਜੋ ਸਾਡੇ ਕੋਲ ਨਹੀਂ ਹੁੰਦੀ। ਫ਼ਕੀਰ ਨੇ ਗੱਲ ਅੱਗੇ ਤੋਰੀ। ਜਿਵੇਂ ਇੱਕ ਵਾਰ ਇੱਕ ਗ਼ਰੀਬ ਆਦਮੀ ਨੇ ਰਾਜੇ ਕੋਲ ਜਾ ਕੇ ਫ਼ਰਿਆਦ ਕੀਤੀ, "ਜਹਾਂਪਨਾਹ, ਬਹੁਤ ਗ਼ਰੀਬ ਹਾਂ, ਮੇਰੇ ਕੋਲ ਕੁਝ ਵੀ ਨਹੀਂ ਹੈ। ਕੁਝ ਸੋਨੇ ਦੀਆਂ ਮੋਹਰਾਂ ਮਿਲ ਜਾਣ ਤਾਂ ਗੁਜ਼ਾਰਾ ਸੌਖਾ ਹੋ ਜਾਵੇ।" ਰਾਜੇ ਨੇ ਕਿਹਾ, "ਜੇ ਤੂੰ ਆਪਣਾ ਇੱਕ ਹੱਥ ਵੱਢ ਕੇ ਮੈਨੂੰ ਦੇ ਦੇਵੇਂ ਤਾਂ ਮੈਂ ਤੈਨੂੰ ਸੋਨੇ ਦੀਆਂ ਮੋਹਰਾਂ ਦੇ ਦੇਵਾਂਗਾ।" "ਮੈਂ ਆਪਣਾ ਹੱਥ ਵੱਢ ਕੇ ਕਿਵੇਂ ਦੇ ਸਕਦਾ ਹਾਂ?" ਉਸ ਗ਼ਰੀਬ ਆਦਮੀ ਨੇ ਕਿਹਾ। "ਕੀ ਤੇਰੇ ਹੱਥਾਂ ਦੀ ਕੀਮਤ ਸੌ ਮੋਹਰਾਂ ਤੋਂ ਵੱਧ ਹੈ?" ਰਾਜੇ ਨੇ ਪੁੱਛਿਆ। "ਹਾਂ, ਬਿਲਕੁਲ," ਗ਼ਰੀਬ ਨੇ ਯਕੀਨ ਨਾਲ ਕਿਹਾ। "ਫਿਰ ਤੂੰ ਕਿਵੇਂ ਕਹਿ ਸਕਦਾ ਹੈਂ ਕਿ ਤੇਰੇ ਕੋਲ ਕੁਝ ਨਹੀਂ ਹੈ?" ਰਾਜੇ ਨੇ ਜਵਾਬ ਦਿੱਤਾ ਤੇ ਤਰਕ ਨਾਲ ਸੋਚ-ਵਿਚਾਰ ਕੇ। ਫ਼ਕੀਰ ਨੇ ਗੱਲ ਅੱਗੇ ਤੋਰਦਿਆਂ ਕਿਹਾ। ਸਾਡੀ ਹਾਲਤ ਅਰਬ ਦੇ ਉਸ ਬੰਦੇ ਵਰਗੀ ਹੈ ਜੋ ਮਸਜਿਦ ਵਿੱਚ ਨਮਾਜ਼ ਪੜ੍ਹਨ ਗਿਆ, ਆਪਣਾ ਊਠ ਬਾਹਰ ਖੁੱਲ੍ਹਾ ਹੀ ਛੱਡ ਗਿਆ ਖ਼ੁਦਾ ਦੇ ਆਸਰੇ। ਜਦੋਂ ਨਮਾਜ਼ ਪੜ੍ਹ ਕੇ ਬਾਹਰ ਆਇਆ ਤਾਂ ਊਠ ਨੂੰ ਉੱਥੇ ਨਾ ਵੇਖ ਕੇ ਖ਼ੁਦਾ ਨੂੰ ਉਲਾਂਭਾ ਦੇਣ ਲੱਗਿਆ ਸੀ।
ਅਸੀਂ ਭੁੱਲ ਜਾਂਦੇ ਹਾਂ ਕਿ ਸਾਨੂੰ ਆਪਣਾ ਊਠ ਤਾਂ ਆਪ ਹੀ ਬੰਨ੍ਹਣਾ ਪਵੇਗਾ। ਜੇ ਰੱਬ ਨੇ ਰੋਟੀ ਦਿੱਤੀ ਹੈ ਤਾਂ ਗਰਾਹੀ ਤੋੜ ਕੇ ਤਾਂ ਮੂੰਹ ਵਿੱਚ ਆਪ ਹੀ ਪਾਉਣੀ ਪਵੇਗੀ। ਗੱਲਾਂ-ਗੱਲਾਂ 'ਚ ਮੈਨੂੰ ਉਹ ਭਗਤ ਦੀ ਯਾਦ ਆ ਗਈ, ਫ਼ਕੀਰ ਨੇ ਗੱਲ ਜਾਰੀ ਰੱਖੀ, ਜੋ ਦਿਨ-ਰਾਤ ਰੱਬ ਦੀ ਭਗਤੀ ਕਰਕੇ ਅਰਦਾਸਾਂ ਕਰ ਰਿਹਾ ਸੀ ਕਿ ਉਸ ਦੀ ਲਾਟਰੀ ਨਿਕਲ ਜਾਵੇ। ਆਖ਼ਰ ਇੱਕ ਦਿਨ ਰੱਬ ਨੇ ਪ੍ਰਗਟ ਹੋ ਕੇ ਕਿਹਾ। "ਤੇਰੀ ਭਗਤੀ ਕਬੂਲ ਹੋਈ। ਹੁਣ ਤੈਨੂੰ ਇੱਕ ਕੰਮ ਕਰਨਾ ਪਵੇਗਾ।" "ਕਿਹੜਾ ਕੰਮ?" ਭਗਤ ਨੇ ਪੁੱਛਿਆ। ਰੱਬ ਨੇ ਕਿਹਾ, "ਜਾਹ, ਜਾ ਕੇ ਪਹਿਲਾਂ ਟਿਕਟ ਖ਼ਰੀਦ ਕੇ ਲਿਆ।" ਤਿੰਨੋਂ ਹੱਸਣ ਲੱਗ ਪਏ। ਫ਼ਕੀਰ ਨੇ ਗੱਲ ਜਾਰੀ ਰੱਖੀ, "ਮੁੱਕਦੀ ਗੱਲ ਇਹ ਹੈ ਕਿ ਰੱਬ ਦੀਆਂ ਨਿਆਮਤਾਂ ਦਾ ਖਿਲਾਰਾ ਸਾਡੇ ਆਲੇ-ਦੁਆਲੇ ਹੀ ਹੈ। ਅਸੀਂ ਜੋ ਚੁਣਦੇ ਹਾਂ, ਉਹੀ ਸਾਡੀ ਤਕਦੀਰ ਦਾ ਹਿੱਸਾ ਬਣਦਾ ਹੈ। ਜਿਵੇਂ ਇੱਕ ਵਾਰ ਇੱਕ ਆਦਮੀ ਦੁਨੀਆ ਤੋਂ ਉਪਨਾਮ ਹੋ ਕੇ ਜੰਗਲ ਵਿੱਚ ਭਗਤੀ ਕਰਨ ਚਲਾ ਗਿਆ। ਜੰਗਲ ਵਿੱਚ ਤੁਰਦਿਆਂ-ਤੁਰਦਿਆਂ ਉਸ ਨੇ ਇੱਕ ਜ਼ਖ਼ਮੀ ਹਿਰਨ ਵੇਖਿਆ, ਜੋ ਤੁਰ ਨਹੀਂ ਸੀ ਸਕਦਾ। ਕਿਸੇ ਸ਼ਿਕਾਰੀ ਦਾ ਤੀਰ ਲੱਗਣ ਕਰਕੇ ਉਸ ਦੀ ਪਿਛਲੀ ਲੱਤ ਕੰਮ ਨਹੀਂ ਸੀ ਕਰ ਰਹੀ। ਥੋੜ੍ਹੀ ਦੇਰ ਬਾਅਦ ਇੱਕ ਹਾਥੀ ਹਰੇ ਪੱਤਿਆਂ ਦੀ ਟਹਿਣੀ ਹਿਰਨ ਮੂਹਰੇ ਖਾਣ ਲਈ ਰੱਖ ਗਿਆ। ਇਸ ਤਰ੍ਹਾਂ ਹਰ ਰੋਜ਼ ਹਾਥੀ ਹਿਰਨ ਲਈ ਚਾਰਾ ਲੈ ਕੇ ਆਉਂਦਾ। ਉਹ ਆਦਮੀ ਭਗਤੀ ਕਰਦਿਆਂ ਇਹ ਵਰਤਾਰਾ ਵੇਖ ਰਿਹਾ ਸੀ। ਕੁਝ ਦਿਨਾਂ ਬਾਅਦ ਹਿਰਨ ਠੀਕ ਹੋ ਗਿਆ ਤੇ ਤੁਰ ਕੇ ਜੰਗਲ ਵਿੱਚ ਚਲਾ ਗਿਆ। ਪਰਮਾਤਮਾ 'ਤੇ ਅਟੁੱਟ ਵਿਸ਼ਵਾਸ ਰੱਖਣ ਵਾਲੇ ਉਸ ਆਦਮੀ ਨੇ ਸੋਚਿਆ ਕਿ ਜੇਕਰ ਪਰਮਾਤਮਾ ਜ਼ਖ਼ਮੀ ਹਿਰਨ ਨੂੰ ਖਾਣਾ ਪਹੁੰਚਾ ਸਕਦਾ ਹੈ ਤਾਂ ਉਹ ਮੇਰਾ ਪੇਟ ਵੀ ਜ਼ਰੂਰ ਭਰੇਗਾ, ਕਿਉਂਕਿ ਮੈਂ ਤਾਂ ਰੋਜ਼ ਭਗਤੀ ਕਰਦਾ ਹਾਂ, ਤੇ ਉਹ ਬੈਠ ਕੇ ਖਾਣਾ ਉਡੀਕਣ ਲੱਗਿਆ। ਕਈ ਦਿਨ ਬੀਤ ਗਏ, ਪਰ ਕੋਈ ਨਹੀਂ ਆਇਆ। ਉਹ ਆਦਮੀ ਬਹੁਤ ਕਮਜ਼ੋਰ ਹੋ ਗਿਆ। ਇੱਕ ਸਾਧੂ ਉੱਧਰੋਂ ਲੰਘਿਆ ਤੇ ਉਸ ਨੇ ਨਿਢਾਲ ਪਏ ਆਦਮੀ ਨੂੰ ਵੇਖ ਕੇ ਕਿਹਾ ਤੇ ਉੱਠ ਕੇ ਪਾਣੀ ਪਿਲਾਇਆ। ਉਸ ਦੀ ਇਸ ਹਾਲਤ ਦਾ ਕਾਰਨ ਪੁੱਛਿਆ। ਉਸ ਆਦਮੀ ਨੇ ਸਾਧੂ ਨੂੰ ਹਿਰਨ ਤੇ ਹਾਥੀ ਵਾਲੀ ਗੱਲ ਸੁਣਾਈ। ਸਾਧੂ ਨੇ ਕੁਝ ਸੋਚਦਿਆਂ ਉਸ ਆਦਮੀ ਨੂੰ ਪੁੱਛਿਆ, "ਤੂੰ ਲਾਚਾਰ ਹਿਰਨ ਬਣ ਕੇ ਮੁਹਤਾਜ ਕਿਉਂ ਬਣਿਆ? ਮਦਦ ਕਰਨ ਵਾਲਾ ਹਾਥੀ ਵੀ ਤਾਂ ਬਣ ਸਕਦਾ ਸੀ।" ਫ਼ਕੀਰ ਦੀ ਗੱਲ ਸੁਣ ਕੇ ਉਸ ਗੱਡੇ ਵਾਲੇ ਨੇ ਕਿਹਾ, "ਗੱਲ ਤਾਂ ਸਹੀ ਹੈ, ਆਪਣੀ ਕਿਸਮਤ ਦੀ ਬਾਗਡੋਰ ਆਪਣੇ ਹੀ ਹੱਥ ਵਿੱਚ ਹੁੰਦੀ ਹੈ।" ਬੀਸ਼ਾ ਕਦੇ ਗੱਡੇ ਦੇ ਅੱਗੇ, ਕਦੇ ਪਿੱਛੇ ਦੌੜਦਾ ਇੰਜ ਖੁਸ਼ ਲੱਗ ਰਿਹਾ ਸੀ, ਜਿਵੇਂ ਉਸ ਨੂੰ ਵੀ ਫ਼ਕੀਰ ਦੀ ਗੱਲ ਸਮਝ ਆ ਗਈ ਹੋਵੇ। ਥੋੜ੍ਹੀ ਦੂਰ ਗਏ ਸਨ ਕਿ ਹਵਾ 'ਚ ਰਚਿਆ ਧੂੰਆਂ ਨੱਕ-ਮੂੰਹ ਨੂੰ ਚੜ੍ਹਨ ਲੱਗਾ। ਨਾਲ ਹੀ ਖੇਤ ਵਿੱਚ ਪੱਕਿਆ ਬਾਜਰਾ ਅੱਗ ਨਾਲ ਜਲ ਕੇ ਰਾਖ ਹੋ ਰਿਹਾ ਸੀ। ਵੱਟ 'ਤੇ ਬੈਠਾ ਅੱਖਾਂ ਪੂੰਝ ਰਿਹਾ ਆਦਮੀ ਉਸ ਖੇਤ ਦਾ ਮਾਲਕ ਲੱਗ ਰਿਹਾ ਸੀ। ਫ਼ਕੀਰ ਨੇ ਉਸ ਕੋਲ ਜਾ ਕੇ ਆਪਣੀ ਮਸ਼ਕ 'ਚੋਂ ਪਾਣੀ ਉਸ ਨੂੰ ਪੀਣ ਲਈ ਦਿੱਤਾ। ਗੱਡੇ ਵਾਲਾ ਕੁਝ ਦੇਰ ਰੁਕ ਕੇ ਚਲਾ ਗਿਆ। ਕੇਸਰ ਤੇ ਫ਼ਕੀਰ ਖੇਤ ਦੇ ਮਾਲਕ ਕੋਲ ਬੈਠ ਗਏ। ਉਸ ਆਦਮੀ ਨੇ ਰੋਂਦਿਆਂ ਆਪਣਾ ਸਾਰਾ ਦੁੱਖ ਸਾਂਝਾ ਕੀਤਾ, "ਮੈਂ ਤਾਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ। ਇਹ ਕਹਿਰ ਮੇਰੇ ਨਾਲ ਹੀ ਕਿਉਂ ਵਾਪਰਿਆ?" ਫ਼ਕੀਰ ਨੇ ਦਿਲਾਸਾ ਦਿੰਦਿਆਂ ਕਿਹਾ, "ਕਈ ਗੱਲਾਂ ਦਾ ਜਵਾਬ ਸਿਰਫ਼ ਸਮਾਂ ਹੀ ਦੇ ਸਕਦਾ ਹੈ। ਪਰਮਾਤਮਾ 'ਤੇ ਭਰੋਸਾ ਰੱਖੀਂ।
ਥੋੜ੍ਹੀ ਦੇਰ ਉਸ ਆਦਮੀ ਕੋਲ ਬੈਠਣ ਤੋਂ ਬਾਅਦ ਦੋਵੇਂ ਤੁਰ ਪਏ। ਉਹਨਾਂ ਦੀ ਚੁੱਪ ਵਿੱਚ ਉਦਾਸੀ ਸੀ। ਕੇਸਰ ਨੇ ਚੁੱਪ ਤੋੜਦਿਆਂ ਫ਼ਕੀਰ ਨੂੰ ਪੁੱਛਿਆ, "ਸਾਈਂ ਜੀ, ਕਈ ਲੋਕ ਗ਼ਲਤੀਆਂ ਕਰਕੇ ਵੀ ਮੌਜਾਂ ਕਰਦੇ ਨੇ ਤੇ ਕਈਆਂ ਨੂੰ ਰੱਬ ਬਿਨਾਂ ਗ਼ਲਤੀ ਦੇ ਵੀ ਸਜ਼ਾ ਦੇ ਦਿੰਦਾ ਹੈ।" ਕੇਸਰ ਦੀ ਆਵਾਜ਼ ਵਿੱਚ ਸ਼ਿਕਾਇਤ ਸੀ। ਫ਼ਕੀਰ ਨੇ ਸਮਝਾਇਆ, "ਕੀ ਗ਼ਲਤ ਹੈ ਤੇ ਕੀ ਠੀਕ ਹੈ, ਇਸ ਦਾ ਨਿਰਣਾ ਤਾਂ ਪਰਮਾਤਮਾ ਨੇ ਕਰਨਾ ਹੈ। ਕਈਆਂ ਨੂੰ ਮਿਲੀ ਸਜ਼ਾ ਜੱਗ-ਜ਼ਾਹਰ ਹੋ ਜਾਂਦੀ ਹੈ ਤੇ ਕਈਆਂ ਦੀ ਸਜ਼ਾ 'ਤੇ ਪਰਦਾ ਪੈ ਜਾਂਦਾ ਹੈ। ਪਰ ਪੁੱਤਰ, ਜੇ ਕੋਈ ਕਿਸੇ ਦਾ ਹੱਕ ਮਾਰਦਾ ਹੈ ਤਾਂ ਉਸ ਦੀ ਸਜ਼ਾ ਕਦੇ ਨਾ ਕਦੇ ਰੱਬ ਉਸ ਨੂੰ ਜ਼ਰੂਰ ਦਿੰਦਾ ਹੈ। ਰੱਬ ਦੀ ਲਾਠੀ ਦੀ ਆਵਾਜ਼ ਨਹੀਂ ਹੁੰਦੀ। ਦੈਦੈ ਦੋਸ ਨਾ ਦਿਉ ਕਿਸੈ, ਦੋਸ ਕਰਮਾ ਆਪਣਿਆ।" ਰੇਗਿਸਤਾਨ ਦੀ ਗਹਿਰ ਨੇ ਦਿਨ ਨੂੰ ਸ਼ਾਮ ਦੀ ਬੁੱਕਲ ਵਿੱਚ ਲੁਕਾ ਲਿਆ। ਫ਼ਕੀਰ ਦੀ ਸਮਾਧੀ ਅਜੇ ਦੇਰ ਤੱਕ ਚੱਲ ਰਹੀ ਸੀ। ਸ਼ੁਕਰੀਆ ਦੋਸਤੋ।